ਜ਼ਿਲ੍ਹਾ ਸੰਗਰੂਰ ਵਿੱਚ ਜਿਵੇਂ ਹੀ ਸ਼ਾਮ ਦੇ ਚਾਰ ਵਜੇ ਤਾਂ ਜ਼ਿਲ੍ਹੇ ਵਿੱਚ ਦੋ ਥਾਵਾਂ ਇੰਡੀਅਨ ਆਇਲ ਡਿਪੂ ਅਤੇ ਸਰਕਾਰੀ ਰਣਬੀਰ ਕਾਲਜ ਉੱਤੇ ਹਵਾਈ ਹਮਲੇ ਸਮੇਂ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਅਭਿਆਸ ਦੇ ਲਈ ਮੌਕ ਡਰਿੱਲ ਕੀਤੀ ਗਈ। ਇਸ ਸੰਬੰਧ ਵਿੱਚ ਦੋਵੇਂ ਥਾਵਾਂ ਉੱਤੇ ਕ੍ਰਮਵਾਰ ਤਿੰਨ ਅਤੇ ਚਾਰ ਵਜੇ ਇੱਕ ਸਾਇਰਨ ਵਜਾਇਆ ਗਿਆ, ਜਿਸ ਤੋਂ ਬਾਅਦ ਇਹ ਅਭਿਆਸ ਸ਼ੁਰੂ ਹੋਇਆ। ਦੋਵੇਂ ਜਗ੍ਹਾ ਅਭਿਆਸ ਅੱਧਾ ਘੰਟਾ ਚੱਲਿਆ ਤੇ ਇੱਕ ਹੋਰ ਸਾਇਰਨ ਵੱਜਣ ਨਾਲ ਖਤਮ ਹੋ ਗਿਆ। ਇਸ ਦੌਰਾਨ ਅਭਿਆਸ ਕੀਤਾ ਗਿਆ, ਜੇਕਰ ਹਵਾਈ ਹਮਲਾ ਹੋ ਜਾਵੇ ਤਾਂ ਜੇਕਰ ਤੁਸੀਂ ਖੁੱਲ੍ਹੇ ਵਿੱਚ ਹੋ ਜਾਂ ਜਲਦੀ ਤੋਂ ਜਲਦੀ ਕਿਸੇ ਇਮਾਰਤ ਦੇ ਅੰਦਰ ਪਹੁੰਚੋ। ਜੇਕਰ ਬਹੁ ਮੰਜ਼ਿਲਾ ਇਮਾਰਤ ਵਿੱਚ ਹੋ ਤੇ ਹੇਠਲੇ ਤਲ ਤੇ ਆ ਜਾਓ। ਹਰ ਪ੍ਰਕਾਰ ਦੀਆਂ ਲਾਈਟਾਂ ਬੰਦ ਕਰ ਦਿਓ ਅਤੇ ਕੋਈ ਵੀ ਰੌਸ਼ਨੀ ਨਾ ਕਰੋ। ਜੇਕਰ ਤੁਹਾਡੇ ਨੇੜੇ ਇਮਾਰਤ ਨਹੀਂ ਹੈ ਤਾਂ ਕਿਸੇ ਦਰਖਤ ਦੇ ਥੱਲੇ ਓਟ ਲਵੋ। ਜੇਕਰ ਤੁਸੀਂ ਵਾਹਨ ਚਲਾ ਰਹੇ ਹੋ ਤਾਂ ਵਾਹਨ ਛੱਡ ਕੇ ਥੱਲੇ ਆ ਜਾਓ। ਜੇਕਰ ਤੁਹਾਡੇ ਕੋਲ ਓਟ ਲੈਣ ਦੇ ਲਈ ਕੋਈ ਥਾਂ ਨਹੀਂ ਹੈ ਤਾਂ ਧਰਤੀ ਤੇ ਛਾਤੀ ਦੇ ਭਾਰ ਲੇਟ ਜਾਓ ਅਤੇ ਆਪਣੀਆਂ ਉਂਗਲਾਂ ਦੇ ਨਾਲ ਕੰਨ ਬੰਦ ਕਰ ਲਓ। ਇਸ ਸਮੇਂ ਦੌਰਾਨ ਕਿਸੇ ਵੀ ਪ੍ਰਕਾਰ ਦਾ ਰੌਸ਼ਨੀ ਨਾ ਕਰੋ। ਇਹਨਾਂ ਸਾਰੇ ਅਭਿਆਸਾਂ ਨੂੰ ਇਹਨਾਂ ਰਿਹਰਸਲਾਂ ਦੇ ਦੌਰਾਨ ਦੁਹਰਾਇਆ ਗਿਆ। ਇਸ ਤੋਂ ਬਿਨਾਂ ਇਮਾਰਤ ਦੇ ਅੰਦਰ ਕਮਰੇ ਦੇ ਕੋਨੇ ਵਿੱਚ ਸ਼ਰਨ ਲਵੋ ਜਾਂ ਕੋਈ ਕੱਪ ਬੋਰਡ ਜਾਂ ਭਾਰੀ ਚੀਜ਼ ਹੈ ਤਾਂ ਉਸ ਦੇ ਹੇਠਾਂ ਵੀ ਸ਼ਰਨ ਲਈ ਜਾ ਸਕਦੀ ਹੈ। ਖਿੜਕੀਆਂ ਵਿੱਚ ਖੜ੍ਹੇ ਨਾ ਹੋਵੋ। ਗੈਸ, ਪਾਣੀ ਅਤੇ ਬਿਜਲੀ ਦੀਆਂ ਸਵਿੱਚਾਂ ਬੰਦ ਕਰ ਦਿਓ। ਦੱਸਣਯੋਗ ਹੈ ਕਿ ਰਣਬੀਰ ਕਾਲਜ ਵਿਖੇ ਹੋਇਆ ਮੌਕ ਡਰਿੱਲ ਦੀ ਅਗਵਾਈ ਵਧੀਆ ਡਿਪਟੀ ਕਮਿਸ਼ਨਰ ਸ਼੍ਰੀ ਅਮਿਤ ਬੈਂਬੀ ਦੀ ਅਗਵਾਈ ਵਿੱਚ ਹੋਈ, ਜਦਕਿ ਇੰਡੀਅਨ ਆਇਲ ਡਿਪੂ ਵਿਖੇ ਮੌਕ ਡਰਿੱਲ ਦੀ ਅਗਵਾਈ ਸ਼੍ਰੀ ਸਾਹਿਲ ਗੋਇਲ, ਡਿਪਟੀ ਡਾਇਰੈਕਟਰ ਫੈਕਟਰੀ ਨੇ ਕੀਤੀ। ਇਸ ਤੋਂ ਇਲਾਵਾ ਦੋਵੇਂ ਮੌਕ ਡਰਿੱਲ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ, ਪੁਲਿਸ ਵਿਭਾਗ, ਸਿਹਤ ਵਿਭਾਗ, ਮਾਲ ਵਿਭਾਗ, ਖੇਤੀਬਾੜੀ ਵਿਭਾਗ, ਫਾਇਰ ਵਿਭਾਗ, ਲੋਕ ਨਿਰਮਾਣ ਵਿਭਾਗ, ਐਨਸੀਸੀ ਅਤੇ ਐਨਐਸਐਸ ਵਲੰਟੀਅਰਜ਼ ਅਤੇ ਹੋਰ ਵਿਭਾਗਾਂ ਨੇ ਅਹਿਮ ਹਿੱਸਾ ਲਿਆ। ਇਸ ਮੌਕੇ ਵਧੀਆ ਜ਼ਿਲ੍ਹਾ ਮੈਜਿਸਟ੍ਰੇਟ ਸ਼੍ਰੀ ਅਮਿਤ ਬੈਂਬੀ ਨੇ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਇਹਨਾਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਕਿਸੇ ਵੀ ਖਤਰੇ ਮੌਕੇ ਇਹਨਾਂ ਹਦਾਇਤਾਂ ਦਾ ਪਾਲਣ ਕੀਤਾ ਜਾਵੇ। ਇਸ ਮੌਕੇ ਸੰਗਰੂਰ ਦੇ ਐਸਡੀਐਮ ਸਰਦਾਰ ਚਰਨਜੋਤ ਸਿੰਘ ਵਾਲੀਆ, ਡੀਐਸਪੀ ਸਰਦਾਰ ਸੁਖਦੇਵ ਸਿੰਘ ਅਤੇ ਹੋਰ ਅਧਿਕਾਰੀ, ਵਿਦਿਆਰਥੀ ਅਤੇ ਵਲੰਟੀਅਰ ਹਾਜ਼ਰ ਸਨ।
ਸਰ, ਅੱਜ ਮੌਕ ਡਰਿਲ ਜਿਹੜੀ ਕੀਤੀ ਜਾ ਰਹੀ ਹੈ, ਕਿਸ ਸੰਬੰਧ ਵਿੱਚ ਅੱਜ ਇਹ ਕੀਤੀ ਜਾ ਰਹੀ ਹੈ?
ਜੀ। ਡਿਪਟੀ ਸਾਹਿਬ, ਅੱਜ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਇਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਰੱਖਿਆ ਸੇਵਾ ਵੱਲੋਂ ਜਿਹੜੇ ਸਹਿਯੋਗ ਨਾਲ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਇਹਦਾ ਮਕਸਦ, ਇਹਦਾ ਉਦੇਸ਼ ਸਿਰਫ ਇੱਕ ਹੈ ਕਿ ਲੋਕਾਂ 'ਚ, ਪਬਲਿਕ 'ਚ ਬਿਲਕੁਲ ਪੈਨਿਕ ਪੈਨਿਕ ਨਾ ਕ੍ਰੀਏਟ ਕਰਨ, ਕੋਈ ਘਬਰਾਹਟ ਨਾ ਹੋਵੇ। ਤੇ ਇੱਕ ਮੌਕ ਡਰਿਲ ਦਾ ਮੈਸੇਜ ਇਹੀ ਹੈ ਵੀ ਜਦੋਂ ਕਿਤੇ ਕੋਈ ਭੀੜ ਪੈਂਦੀ ਹੈ ਆਪਣੇ ਸਮਾਜ ਤੇ, ਆਪਣੇ ਦੇਸ਼ ਤੇ, ਆਪਣੇ ਸੰਗਰੂਰ ਵਾਸੀਆਂ ਤੇ, ਤੇ ਆਪਾਂ ਉਹਦਾ ਨਿਡਰ ਹੋ ਕੇ ਸਾਹਮਣਾ ਕਰੀਏ। ਤੁਸੀਂ ਜਿਵੇਂ ਦੇਖ ਸਕਦੇ ਹੋ, ਸੁਣ ਵੀ ਸਕਦੇ ਹੋ, ਹੂਟਰ ਵੱਜ ਰਿਹਾ। ਜਦੋਂ ਹੂਟਰ ਵੱਜਣ ਦਾ ਮਤਲਬ ਇਹੀ ਹੈ ਕਿ ਵੀ ਹਾਂ, ਕੋਈ ਨਾ ਕੋਈ ਐਮਰਜੈਂਸੀ, ਕੋਈ ਨਾ ਕੋਈ ਆਪਾਤਕਾਲੀਨ ਸਮੱਸਿਆ ਸਾਡੇ ਪ੍ਰਸ਼ਾਸਨ ਤੇ ਜਾਂ ਸਾਡੇ ਸੰਗਰੂਰ ਵਾਸੀਆਂ ਜਾਂ ਦੇਸ਼ ਵਾਸੀਆਂ ਤੇ ਆਈ ਹੈ। ਉਹਦੇ ਨੂੰ ਨਜਿੱਠਣ ਵਾਸਤੇ ਸਾਡਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਤੁਸੀਂ ਦੇਖਦੇ ਹੋ ਡਿਪਟੀ ਸਾਹਿਬ ਸਾਡੇ ਨਾਲ ਹੈ, ਸੋ ਅਸੀਂ ਪੂਰੀ ਤਿਆਰੀ ਨਾਲ ਇੱਥੇ ਮੁਸਤੈਦ ਹੋ ਕੇ ਅਸੀਂ ਜਿਹੜੀ ਹੈਗੇ ਮੌਕ ਡਰਿੱਲ ਕਰਨ ਜਾ ਰਹੇ ਹਾਂ।
ਸਰ, ਇਹ ਹੂਟਰ ਹੈ ਜਿਹੜਾ, ਇੱਕੋ ਹੀ ਹੂਟਰ ਹੈ ਜਾਂ ਸ਼ਹਿਰ 'ਚ ਅਲੱਗ-ਅਲੱਗ ਥਾਵਾਂ ਤੇ ਵਜਾਏ ਜਾਣਗੇ?
ਇਹ ਸ਼ਹਿਰ 'ਚ ਜੀ ਅਲੱਗ-ਅਲੱਗ ਥਾਵਾਂ ਤੇ ਵਜਾਏ ਜਾ ਰਹੇ ਹੈ। ਦੋ ਤਰ੍ਹਾਂ ਦੇ ਹੂਟਰ, ਇੱਕ ਰੈੱਡ ਹੂਟਰ ਵੱਜਦਾ, ਰੈੱਡ ਸਾਇਰਨ ਹੁੰਦਾ, ਇੱਕ ਜਦੋਂ ਹਾਲਾਤ ਨਾਰਮਲ ਹੋ ਜਾਣ ਤਾਂ ਉਹਨੂੰ ਗ੍ਰੀਨ ਸਾਇਰਨ ਜਾਂ ਗ੍ਰੀਨ ਹੂਟਰ ਕਿਹਾ ਜਾਂਦਾ ਜੀ।
ਸਰ, ਕੋਈ ਸਪੀਕਰ ਵਗੈਰਾ ਵੀ ਲਗਾਏ ਨੇ ਖੰਭਿਆਂ ਤੇ?
ਨਹੀਂ, ਇਹਦੀ ਜਿੰਨੀ ਕੁ ਆਵਾਜ਼ ਹੈ ਜੀ, ਉਸ ਹਿਸਾਬ ਨਾਲ ਇਹ ਕਾਫੀ ਰਹਿਣਗੇ ਸ਼ਹਿਰ ਸੰਗਰੂਰ ਲਈ, ਕਿਉਂਕਿ ਇਹਦੀ ਆਵਾਜ਼ ਤਾਂ ਇੱਥੇ ਤੱਕ ਮਸਾਂ ਪਹੁੰਚ ਰਹੀ ਹੈ।
ਮੈਨੂਅਲ ਹੂਟਰ ਨੇ ਜੀ ਇਹ।
ਮੈਨੂਅਲੀ ਹੂਟਰ ਨੇ।
ਨਹੀਂ ਜੀ, ਮੈਨੂਅਲ ਸਾਡੇ ਕੋਲ ਮੈਨੂਅਲ ਹੂਟਰ ਹੈ, ਕਿਉਂਕਿ ਸਾਨੂੰ ਉੱਨੀ ਸੌ ਇਕਹੱਤਰ ਤੋਂ ਬਾਅਦ ਸਾਨੂੰ ਕਦੇ ਲੋੜ ਨਹੀਂ ਪਈ, ਨਾ ਰੱਬ ਕਰੇ ਲੋੜ ਵੀ ਨਾ ਪਏ। ਸੋ ਅਸੀਂ ਚਾਰ ਹੂਟਰ ਹੋਰ ਮੰਗਾਏ ਆ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਵਜਾਉਣ ਵਾਸਤੇ।
ਸਰ, ਕੋਈ ਸਪੀਕਰ ਵਗੈਰਾ ਵੀ ਲਗਾਏ ਗਏ ਨੇ ਤਾਂ ਕਿ ਜਿਹੜੀ ਹੂਟਰ ਦੀ ਵਜ੍ਹਾ ਸਪੀਕਰਾਂ ਰਾਹੀਂ ਸ਼ਹਿਰ ਦੇ ਵਿੱਚ ਜਾ ਸਕੇ?
ਕੋਸ਼ਿਸ਼ ਕਰ ਰਹੇ ਜੀ ਐਂਪਲੀਫਾਈ ਕਰਕੇ ਅਸੀਂ ਲੋਕਾਂ ਰਾਹੀਂ ਜਿਹੜਾ ਤਾਂ ਕਿ ਮੈਸੇਜ ਵੱਧ ਤੋਂ ਵੱਧ ਹੂਟਰ ਦਾ ਮੈਸੇਜ ਭੇਜਿਆ ਜਾ ਸਕੇ।
ਸਰ, ਕੀ ਲੱਗਦਾ ਕਿ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਪਿਛਲੇ ਦਿਨੀ ਭਾਰਤੀ ਆਰਮੀ ਦੇ ਵੱਲੋਂ, ਕੀ ਇਹ ਜਵਾਬੀ ਕਾਰਵਾਈ ਦੇ ਅ, ਉਸ ਸੰਬੰਧ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ?
ਦੇਖੋ, ਇਹਦੇ ਬਾਰੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤਾਂ ਅਸੀਂ ਕੋਈ ਕਮੈਂਟ ਕਰਨਾ ਉਚਿਤ ਨਹੀਂ ਸਮਝਦੇ, ਇਹ ਭਾਰਤ ਸਰਕਾਰ ਦੇ ਉਹਨਾਂ ਦਾ ਪੱਖ ਦਾ
ਜਿਹੜਾ ਅੱਜ ਬਲੈਕ ਆਊਟ ਰੱਖਿਆ ਗਿਆ, ਉਹ ਕਿੰਨੇ ਸਮੇਂ ਲਈ ਹੈ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਅ, ਲੋਕਾਂ ਤੋਂ ਬਾਜ਼ਾਰ ਬੰਦ ਕਰਵਾਊਗਾ ਜਾਂ ਸਿਵਲ ਪ੍ਰਸ਼ਾਸਨ ਬੰਦ ਕਰਾਊਗਾ ਜਾਂ ਲੋਕ ਆਪਣੇ ਪੱਧਰ ਤੇ ਕਰਨਗੇ, ਉਹਨਾਂ ਕੀ ਕਾਫੀ ਰਹੂਗਾ? ਕੀ ਉਹਦੀ ਸਟ੍ਰੈਟਜੀ ਕੀ ਹੈ?
ਦੇਖੋ, ਅਸੀਂ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਰੇ ਨਾਗਰਿਕਾਂ ਨੂੰ, ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਕੋਈ ਬਾਜ਼ਾਰ ਬੰਦ ਨਹੀਂ ਕਰਾਉਣੇ, ਸਿਰਫ ਜਾਗਰੂਕ ਕਰਨਾ ਹੈ, ਅਵਾ- ਆਗਾਹ ਕਰਨਾ ਹੈ ਵੀ ਸਰਕਾਰ ਦਾ ਜਿਹੜਾ ਹੈ ਪ੍ਰਸ਼ਾਸਨ ਨਾਲ ਜਿਹੜਾ ਕੋਆਰਡੀਨੇਸ਼ਨ ਬਣੀ ਰਹੇ। ਤੇ ਅਸੀਂ ਬਲੈਕ ਆਊਟ ਦੇ ਦੌਰਾਨ ਇਹੀ ਬੇਨਤੀ ਕਰਦੇ ਹਾਂ ਵੀ ਆਪਣੇ ਘਰਾਂ ਦੀਆਂ ਲਾਈਟਾਂ ਸਾਰੀਆਂ ਤਰ੍ਹਾਂ ਦੇ ਬੰਦ ਕੀਤੀਆਂ ਜਾਣ, ਜਨਰੇਟਰ, ਇਨਵਰਟਰ ਬੰਦ ਕੀਤੇ ਜਾਣ, ਦੁਪਹੀਆ ਵਾਹਨ, ਚਾਰ ਪਹੀਆ ਵਾਹਨ, ਉਹਨਾਂ ਦੀ ਵਰਤੋਂ ਬਿਲਕੁਲ ਬੰਦ ਕੀਤੀ ਜਾਵੇ। ਇਨ ਕੇਸ ਆਫ ਐਮਰਜੈਂਸੀ ਕੋਈ ਪੇਸ਼ੈਂਟ ਹੈ, ਕ੍ਰਿਟੀਕਲ ਹੈ, ਤਾਂ ਉਹਦੇ ਵਾਸਤੇ ਬਿਲਕੁਲ ਛੋਟ ਰਹੇਗੀ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਧੱਕੇ ਨਾਲ ਕੋਈ ਬਾਜ਼ਾਰ ਜਾਂ ਦੁਕਾਨਾਂ ਜਾਂ ਘਰ ਨਹੀਂ ਬੰਦ ਕਰਾਇਆ ਜਾ ਰਿਹਾ।
ਪਿੰਡ ਲੈਵਲ ਤੇ ਸਰ ਕੀ ਲੱਗਦਾ ਕਿ
ਸਰ, ਜਿਹੜੀ ਮੌਕ ਡਰਿੱਲ ਹੈ, ਇਹ ਇਕੱਲੇ ਸ਼ਹਿਰ ਲਈ ਹੈ ਜਾਂ ਪਿੰਡਾਂ ਦੇ ਲਈ ਵੀ ਹੈ?
ਦੇਖੋ ਜੀ, ਇਹ ਸਾਰੇ ਜਦੋਂ ਕਿਤੇ ਰੱਬ ਨਾ ਕਰੇ ਕੋਈ ਐਮਰਜੈਂਸੀ ਆਪਾਤਕਾਲੀਨ ਸਮੱਸਿਆ ਆਉਂਦੀ ਹੈ ਤਾਂ ਇਕੱਲੇ ਸ਼ਹਿਰ ਨੂੰ ਦੇਖ ਕੇ ਨਹੀਂ ਆਉਂਦੀ, ਨਾ ਪਿੰਡਾਂ ਨੂੰ ਦੇਖ ਕੇ ਆਉਂਦੀ ਹੈ।
ਹੂੰ।
ਜੇ ਕਿਤੇ ਆਉਣੀ ਤਾਂ ਸਾਰੇ ਕਿਤੇ ਆ ਸਕਦੇ। ਇਹ ਸਾਰੇ ਪਿੰਡਾਂ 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 ਵਾਸਤੇ ਵੀ ਜਿਹੜਾ ਇਹੀ ਅਸੀਂ ਜਿਹੜਾ ਹੈਗਾ ਸਿਸਟਮ, ਜਿਹੜਾ ਮੌਕ ਡਰਿੱਲ ਦਾ ਅਸੀਂ ਸਿਸਟਮ ਅੱਗੇ ਲਾਗੂ ਕਰਨ ਜਾ ਰਹੇ
ਪਿੰਡਾਂ ਦੇ ਵਿੱਚ ਕਿਵੇਂ ਪਹੁੰਚਾਵੋਗੇ ਇਸ ਨੂੰ, ਕਿਉਂਕਿ ਗਿਣਤੀ ਬੜੀ ਘੱਟ ਹੈ ਇੱਥੇ।
ਸਰ, ਮੌਕ ਡਰਿੱਲ ਟ੍ਰੇਨਿੰਗ ਹੈ ਜਿਹੜੀ, ਸਮਝਦੇ ਨੇ ਕਿ ਆਮ ਲੋਕਾਂ ਨੂੰ ਦੇਣੀ ਚਾਹੀਦੀ ਸੀ, ਕਿਉਂਕਿ ਜੇਕਰ ਅ, ਜਿੰਨੇ ਕੁ ਨੂੰ ਦਿੱਤੀ ਹੈ ਟ੍ਰੇਨਿੰਗ, ਇੰਨੇ ਕੁ ਕਾ- ਕਾਫੀ ਨਹੀਂ ਹੈ ਕਿ ਲੜਕੀਆਂ ਨੇ ਤੇ ਇਹਨਾਂ ਵਿੱਚ।
ਹਾਂ। ਅਸੀਂ ਅਸੀਂ ਪ੍ਰਿੰਟ ਮੀਡੀਆ ਰਾਹੀਂ ਭਾਈਚਾਰੇ, ਇਲੈਕਟ੍ਰੋਨਿਕ ਮੀਡੀਆ ਭਾਈ ਤੁਹਾਡੇ ਰਾਹੀਂ ਅਸੀਂ ਬੇਨਤੀ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਪਿੰਡਾਂ ਦੇ, ਸ਼ਹਿਰਾਂ ਦੇ, ਤੁਸੀਂ ਵੀ ਸੁਣ ਰਹੇ ਹੋ, ਦੇਖ ਰਹੇ ਹੋ, ਇਹ ਜਿਹੜੀ ਮੌਕ ਡਰਿੱਲ ਕੀਤੀ ਜਾ ਰਹੀ ਹੈ ਸਿਰਫ ਪਬਲਿਕ ਦੇ ਔਰ ਸਾਰਿਆਂ ਦੇ ਹਿੱਤ ਵਾਸਤੇ ਕੀਤੀ ਜਾ ਰਹੀ ਹੈ।
ਠੀਕ ਹੈ ਸਰ।
ਹਾਂਜੀ।
ਕਰ ਉਹ ਵੀ ਤੁਹਾਡੀ
ਹਾਂਜੀ, ਹੁਣ ਕੀ ਰਹਿ ਗਿਆ?
ਸਾਰਾ ਕੁਝ ਹੀ ਰਹਿ ਗਿਆ ਜੀ, ਦੇਰ ਤੇ ਪੂਣੀ ਵੀ ਨਹੀਂ
ਬਸ ਸਾਰਾ।
ਹਾਂ,
ਕੱਟੀ।
ਥੱਲੇ ਕਰ ਲੈ।
ਹਾਂਜੀ ਡੀਐਸਪੀ ਸਾਹਿਬ, ਕਿਸ ਤਰੀਕੇ ਦੀ ਮੌਕ ਡਰਿਲ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕੀ ਅਵੇਅਰ ਕਰੋਗੇ, ਪੁਲਿਸ ਪ੍ਰਸ਼ਾਸਨ ਦਾ ਅ, ਕੀ ਰੋਲ ਰਹੇਗਾ?
ਰੋਲ।
ਇਹ ਸੰਗਰੂਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅ, ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ, ਜਿਸ ਤਰੀਕੇ ਦੇ ਹਾਲਾਤ ਬਾਰਡਰ ਤੇ ਚੱਲਦੇ ਨੇ, ਉਹਨਾਂ ਦੇ ਚੱਲਦੇ ਰਹਿ ਰਿਹਾ ਅ, ਆਮ ਸ਼ਹਿਰੀ ਨੂੰ, ਆਮ ਨਾਗਰਿਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਪੈਨਿਕ ਨਾ ਹੋਣ, ਸਿਵਲ ਐਡਮਿਨਿਸਟ੍ਰੇਸ਼ਨ ਪੂਰੀ ਤਰੀਕੇ ਨਾਲ ਤਿਆਰ ਹੈ। ਇਨ ਕੇਸ ਆਫ ਕੋਈ ਉਸ ਤਰੀਕੇ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਵੱਖ-ਵੱਖ ਵਿਭਾਗਾਂ ਦੀ ਕਿਸ ਤਰੀਕੇ ਨਾਲ ਆਪਾਂ ਹੈਲਪ ਲੈ ਸਕਦੇ ਹਾਂ। ਇੱਥੇ ਅੱਜ ਤੁਸੀਂ ਦੇਖ ਰਹੇ ਹੋ, ਸਾਰੇ ਅ, ਵਿਭਾਗਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਨੇ, ਫਾਇਰ ਬ੍ਰਿਗੇਡ ਦੇ ਹੈ- ਹੈਗੇ ਨੇ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਹੈਲਥ ਡਿਪਾਰਟਮੈਂਟ ਹੈ, ਮੈਡੀਕਲ ਟੀਮਸ ਨੇ, ਸਿਵਲ ਸਪਲਾਈਜ਼ ਦਾ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਸਾਰੇ ਪੂਰੇ ਤਿਆਰ ਨੇ।
ਤਾਂ ਜੇਕਰ ਕੋਈ ਇਸ ਤਰੀਕੇ ਦੀ ਲੋੜ ਪੈਂਦੀ ਹੈ, ਵਿਦ ਇਨ ਨੋ ਟਾਈਮ ਅਸੀਂ ਆਪਣੀਆਂ ਸਰਵਿਸਿਜ਼ ਦੇਵਾਂ।
ਸਰ, ਪੁਲਿਸ ਦੀ ਨਫਰੀ ਵੀ ਵਧਾਈ ਗਈ ਹੈ ਜਾਂ ਉਸ ਚੀਜ਼ ਲਈ ਅਲਰਟ ਕਰਨੀ, ਲੋਕਾਂ ਨੂੰ ਦੱਸਣਾ?
ਨਹੀਂ, ਆਪਾਂ ਵਾਰ ਅਲਰਟ ਤੇ ਅਲਰਟ ਤੇ ਆ। ਸਾਰਾ ਐਡਮਿਨਿਸਟ੍ਰੇਸ਼ਨ ਵਿਦਆਊਟ ਲੀਵ ਸਾਰੇ ਹਾਜ਼ਰ ਨੇ ਹਰ ਟਾਈਮ, ਦਿਨ ਰਾਤ। ਜਗ੍ਹਾ ਜਗ੍ਹਾ ਤੁਸੀਂ ਦੇਖਿਆ ਹੋਣਾ ਕਿ ਜਿੰਨੀ ਵੀ ਫੋਰਸ ਹੈ ਬਾਹਰੋਂ ਆਈ ਹੋਈ ਹੈ, ਆਰਮਡ ਫੋਰਸਸ ਵੀ ਨੇ, ਸਾਰੀਆਂ ਅਸੀਂ ਔਨ ਐਕਸ਼ਨ, ਹਰ ਤਰ੍ਹਾਂ ਦਾ ਐਡਮਿਨਿਸਟ੍ਰੇਸ਼ਨ ਤਿਆਰ ਹੈ ਇਸ ਲਈ।
ਸਰ, ਸੋਸ਼ਲ ਮੀਡੀਆ ਤੇ ਵੀ ਕੋਈ ਜਿਹੜੇ ਕੋਈ ਗਲਤ ਜਾਣਕਾਰੀ ਫੈਲਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾਵੇ?
ਬਿਲਕੁਲ, ਤੁਹਾਡਾ ਬਹੁਤ ਅੱਛਾ ਸਵਾਲ ਹੈ। ਮੈਂ ਵੀ ਇਹਦੇ ਬਾਰੇ ਗੱਲ ਕਰਨੀ ਚਾਹ ਰਿਹਾ ਸੀਗਾ ਕਿ ਜੇਕਰ ਕੋਈ ਮਿਸ ਇਨਫੋਰਮੇਸ਼ਨ ਫੈਲਾਉਂਦਾ ਹੈ, ਤੁਹਾਨੂੰ ਲੱਗਦਾ ਕਿ ਇਨਫੋਰਮੇਸ਼ਨ ਗਲਤ ਹੈ, ਤਾਂ ਉਹਦੇ ਤੇ ਰਿਸਪੌਂਡ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ। ਤਾਂ ਜਿਹੜਾ ਇਸ ਤਰੀਕੇ ਦੀ ਇਨਫੋਰਮੇਸ਼ਨ ਫੈਲਾਉਂਦਾ ਹੈ, ਸਾਡੇ ਸੋਸ਼ਲ ਮੀਡੀਆ ਟੀਮ ਨੇ ਜਿਹੜੀਆਂ ਪੁਲਿਸ ਐਡਮਿਨਿਸਟ੍ਰੇਸ਼ਨ ਦੀਆਂ ਔਨ ਵਾਚ ਨੇ, ਅਸੀਂ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਾਂਗੇ, ਜਿਹਦੇ ਨਾਲ ਕੋਈ ਪੈਨਿਕ ਕ੍ਰੀਏਟ ਹੋ ਸਕਦਾ ਜਾਂ ਹੋਰ ਹੋ ਸਕਦਾ।
ਕੋਈ ਕੋਈ ਨੰਬਰ ਵੀ ਜਾਰੀ ਕਰ ਰਹੇ ਹੋ ਵੀ ਜਿਹਦੇ ਤੇ ਤੁਹਾਡੇ ਨਾਲ ਰਾਬਤਾ ਕਰਨ ਲੋਕ, ਕੋਈ ਨੰਬਰ ਇਹੋ ਜਿਹਾ ਜਾਰੀ ਕਰ ਰਹੇ ਹੋ?
ਕਿਸ ਤਰੀਕੇ ਦੀ ਸੋਸ਼ਲ ਇਨਫੋਰਮੇਸ਼ਨ ਨਾ ਕਰਨ ਜਿਹੜੀ?
ਕੋਈ ਐਸੀ ਗੱਲ ਸੋਸ਼ਲ ਮੀਡੀਆ ਤੇ ਫੈਲਾਉਣ ਜਿਹਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਹੋ ਸਕਦਾ ਹੋਵੇ, ਜਿਸ ਦੇ ਨਾਲ ਨਾਗਰਿਕਾਂ ਨੂੰ ਕੋਈ ਸਮੱਸਿਆ ਪੈਦਾ ਹੋ ਸਕਦੀ ਹੋਵੇ, ਉਹਨਾਂ 'ਚ ਡਰ ਦਾ ਮਾਹੌਲ ਪੈਦਾ ਹੋ ਸਕਦਾ ਹੋਵੇ ਜਾਂ ਪੈਨਿਕ ਕ੍ਰੀਏਟ ਹੋ ਸਕਦਾ ਹੋਵੇ, ਜੇਕਰ ਕੋਈ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਏਗੀ ਇਮੀ
ਕਈ ਲੋਕਾਂ ਨੂੰ ਡਰ ਹੋ ਗਿਆ ਜੀ ਵੀ ਰਾਸ਼ਨ ਇਕੱਠਾ ਕਰ ਲਓ, ਇਹ ਕਰ ਲਓ, ਵੀ ਇਸ ਤਰੀਕੇ ਦੀ ਕੋਈ ਗਲਤ ਹੈ।
ਲੋਕਾਂ ਨੇ ਤਾਂ ਗੱਡੀਆਂ 'ਚ ਪੈਟਰੋਲ ਪਾਉਣੇ ਵੀ ਸ਼ੁਰੂ
ਹਾਂ
ਨਹੀਂ, ਰਾਸ਼ਨ ਤੇ ਇੰਨੀ ਵੱਡੀ ਕੈਜੂਅਲਟੀ ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਅਸੀਂ ਨਹੀਂ ਮੁੱਕਣ ਦਿੱਤਾ ਤੇ ਹੁਣ ਤੱਕ ਕਿੱਥੇ ਮੁੱਕਣ ਦਿਆਂਗੇ।
ਕਰਤੇ ਜੀ
ਇਸ ਤਰੀਕੇ ਦੀ ਕੋਈ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਨੇ ਹਰ ਇੱਕ ਚੀਜ਼ ਦੇ, ਪੈਨਿਕ ਕਰਨ ਦੀ ਜ਼ਰੂਰਤ ਨਹੀਂ। ਜੇਕਰ ਕੋਈ ਹੋਰਡਿੰਗ ਕਰੇਗਾ ਗਲਤ ਪੈਟਰੋਲ, ਡੀਜ਼ਲ ਜਾਂ ਕੋਈ ਇਸ ਤਰੀਕੇ ਦੀ ਜਮ੍ਹਾਂਖੋਰੀ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਜਿਹੜੀ ਅੱਜ ਦਾ ਬਲੈਕ ਆਊਟ ਹੈ, ਉਹਦੇ 'ਚ ਪੁਲਿਸ ਦੀ ਭੂਮਿਕਾ ਕੀ ਰਹਿਣ ਵਾਲੀ? ਲੋਕ ਆਪ ਮੁਹਾਰੇ ਬੰਦ ਕਰਨਗੇ ਜਾਂ ਫਿਰ ਪੁਲਿਸ ਵੱਲੋਂ ਕੋਈ ਕਰਵਾਇਆ ਜਾਵੇਗਾ ਬੰਦ ਜਾਂ ਕੁਛ ਇੱਦਾਂ ਦਾ?
ਬਾਜ਼ਾਰਾਂ ਨੂੰ।
ਪੁਲਿਸ ਐਡਮਿਨਿਸਟ੍ਰੇਸ਼ਨ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰੋਲ ਹੁੰਦਾ ਹੈ ਕਿ ਜਿਹੜੀਆਂ ਵੀ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਹੂਬਹੂ ਲਾਗੂ ਕਰਵਾਉਣਾ। ਤਾਂ ਸਾਡੀ ਸਾਰੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਜਦੋਂ ਬਲੈਕਆਊਟ ਦਾ ਸਾਇਰਨ ਵੱਜਦਾ ਹੈ, ਬਲੈਕਆਊਟ ਦਾ ਆਪਾਂ ਨੂੰ ਟਾਈਮ ਮਿਲਦਾ, ਆਪਾਂ ਉਹਨੂੰ ਹੰਡਰਡ ਪਰਸੈਂਟ ਫੋਲੋ ਕਰਨਾ ਤਾਂ ਜੋ ਜਿਹੜਾ ਦੁਸ਼ਮਣ ਉਸ ਚੀਜ਼ ਦਾ ਲਾਭ ਨਾ ਲੈ ਸਕੇ। ਮੈਂ ਉਮੀਦ ਕਰਦਾ ਕਿ ਸੰਗਰੂਰ ਸ਼ਹਿਰ ਦੇ ਨਾਗਰਿਕ ਇੰਨੇ ਕੁ ਜ਼ਿੰਮੇਵਾਰ ਜ਼ਰੂਰ ਨੇ, ਉਹ ਉਸ ਚੀਜ਼ ਨੂੰ ਫੋਲੋ ਕਰਨਗੇ।
ਠੀਕ ਹੈ sir.
Thank you.